ਖਾ ਕੇ ਭਸਮ ਦਾ ਚਮਚਾ ਮੈਂ ਤੇ ਸਾਡੇ ਵਾਲਾ ਦੋਨੇ ਚੱਲ ਪਏ ਜਿੰਮ ਵੱਲ ਨੂੰ। ਰਾਹ 'ਚ ਸਿੰਘ ਸ਼ਹੀਦੀ ਗੁਰਦੁਆਰਾ ਸਾਹਿਬ ਟੇਕ ਕੇ ਮੱਥਾ, ਸੋਧ ਕੇ ਅਰਦਾਸਾ ਤੇ ਲੈ ਕੇ ਸਿੰਘਾਂ ਸ਼ਹੀਦਾਂ ਦਾ ਆਸ਼ੀਰਵਾਦ ਤੇ ਨਾਲ ਹੀ ਜੁਬਲੀ ਵਾਕ ਜਿੰਮ 'ਚ ਵੜ ਗਏ। ਬਾਈਸੈਪ ਟ੍ਰਾਈਸੈਪ ਲਾਉਣੇ ਸੀ ਅੱਜ, ਐਕਸਰਸਾਈਜ਼ ਡੌਲਿਆਂ ਦੀ, ਛੋਟਾ ਮਸਲਾ, ਇਸ ਕਰਕੇ ਅਸੀਂ ਤਿੰਨ ਤਿੰਨ ਚਾਰ ਚਾਰ ਐਕਸਰਸਾਈਜ਼ਾਂ ਕੀਤੀਆਂ। ਰੈਪੀਟੀਸ਼ਨ ਟਕਾ ਟਕਾ ਕੇ ਹੈਵੀ weight ਦੇ ਰੋਕ ਰੋਕ ਲਾਏ। ਉਹਦਾ ਰੀਲ ਲੰਮਾ ਵਰਕਆਊਟ ਸੀ, ਤਾਂ ਕਰਕੇ ਤੇਜ਼ ਦਿਖਾਉਣੀ ਪੈਂਦੇ ਆ। ਤੇ ਸਰੀਰ ਦੋਨਾਂ ਭਰਾਵਾਂ ਦਾ ਐਨ ਉੱਡੂ ਉੱਡੂ ਕਰ ਰਿਹਾ ਸੀਗਾ, ਲਾਟਾਂ ਮਾਰ ਰਿਹਾ ਸੀਗਾ। ਦਿਲ ਕਰਦਾ ਸੀ ਵੀ ਅੱਜ ਵੀ ਲੈਗ ਵਰਕਆਊਟ ਨਾਲ ਖਿੱਚ ਦਈਏ ਪੂਰਾ, ਪਰ ਸਕੇਜੂਲ ਦੇ ਹਿਸਾਬ ਨਾਲ ਇੱਕ ਦਿਨ ਹਫਤੇ ਦੇ ਵਿੱਚ ਰੈਸਟ ਲੈਣੀ ਬਣਦੀ ਆ। ਤੇ ਲਾਸਟ ਤੇ ਆ ਡੰਗਾ ਜਿਹਾ ਪਾ ਕੇ ਅਮਨ ਕੋਚ ਕਹਿੰਦਾ ਲਾ ਕੇ ਦੇਖੋ, ਕਰਕੇ ਪੂਰਾ ਡੌਲਾ ਪੰਪ ਤੇ ਫੇਰ ਘਰ ਨੂੰ ਪਾਲੇ ਚਾਲੇ। ਚੜ੍ਹਦੀ ਕਲਾ।